ਇਸ ਤਰ੍ਹਾਂ ਇਹਨੂੰ ਪੱਥਰ ਨੂੰ ਥੱਲਿਓਂ ਬੰਨ ਕੇ ਤੇ ਨੀਚੇ ਜਿਹੜੇ ਹੈਗੇ ਉਹ ਜਿਵੇਂ ਬਾਈ ਹੋਰੀ ਡਰਿੱਲ ਨਾਲ ਤੋੜ ਰਹੇ ਨੇ ਵੱਡੇ ਵੱਡੇ ਪੱਥਰ ਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ Saity Singh. ਸੋ ਆਪਾਂ ਇਸ ਟਾਈਮ ਖੜੇ ਸੀ Makrana rajasthan, ਜਿੱਥੋਂ ਪੱਥਰ ਨਿਕਲ ਕੇ ਆਉਂਦਾ ਹਨਾ, Makrana marbal. ਸੋ ਇਸ ਤਰ੍ਹਾਂ ਖਾਨਾਂ ਬਣੀਆਂ ਹੋਈਆਂ, ਇੱਧਰ ਮਸ਼ੀਨਾਂ ਲੱਗੀਆਂ ਦੇਖ ਰਹੇ ਹੋ ਪਿੱਛੇ ਤੁਸੀਂ, ਤੇ ਥੱਲੇ ਇੰਨਾ ਕੁ ਡੂੰਘਾ ਕਿ ਝਾਕਿਆ ਨਹੀਂ ਜਾਂਦਾ। ਤੇ ਸ਼ਹਿਰ ਨੂੰ ਤੁਸੀਂ ਮੈਪ ਤੇ ਵੀ ਦੇਖੋਗੇ ਤਾਂ ਸਾਰੇ ਦਾ ਸਾਰਾ ਤੁਹਾਨੂੰ ਚਿੱਟੇ ਰੰਗ ਦਾ ਸ਼ਹਿਰ ਦਿਸੂ। ਇਧਰੋਂ ਵੀ ਤੁਹਾਨੂੰ ਦਿਖਾਵਾਂ ਤਾਂ ਟੋਟਲੀ ਜਿਹੜਾ ਕਾਰੋਬਾਰ ਹੈ ਇੱਥੇ ਸਾਰੇ ਹੀ ਪੱਥਰ ਦਾ, ਮਕਰਾਣਾ ਦਾ। ਇਸ ਤਰ੍ਹਾਂ ਇਹਨੂੰ ਪੱਥਰ ਨੂੰ ਥੱਲਿਓਂ ਬੰਨ ਕੇ ਤੇ ਨੀਚੇ ਜਿਹੜੇ ਹੈਗੇ ਉਹ ਜਿਵੇਂ ਬਾਈ ਹੋਰੀ ਡਰਿੱਲ ਨਾਲ ਤੋੜ ਰਹੇ ਨੇ ਵੱਡੇ ਵੱਡੇ ਪੱਥਰ ਨੂੰ, ਤੇ ਉਹਨੂੰ ਫਿਰ ਆਹ ਕਰੇਨਾਂ ਦੀਆਂ ਨਾਲ ਚੱਕਦੇ ਨੇ। ਇਹ ਇੱਕ ਹੀ ਖਾਨਾ ਨੇ ਬਾਈ ਇੱਥੇ, ਇੱਕ ਨਹੀਂ, ਇਹ ਆਪਾਂ ਤੁਹਾਨੂੰ ਇੱਕੋ ਹੀ ਦਿਖਾਈ ਹੈ। ਅੱਗੇ ਹੋਰ ਵੀ ਹੋਵੇ।